ਫਤਿਹਗੜ੍ਹ ਚੂੜੀਆਂ ਨਜ਼ਦੀਕ ਪਿੰਡ ਲਾਲੇਨੰਗਲ ਦੇ ਨੌਜਵਾਨ ਨਾਲ ਵਾਪਰ ਗਿਆ ਵੱਡਾ ਭਾਣਾ। ਪਿਤਾ ਨਾਲ ਤੂੜੀ ਬਣਾਉਣ ਗਏ ਨੌਜਵਾਨ ਦੀ ਨਹਿਰ 'ਚ ਡੁੱਬਣ ਨਾਲ ਮੌਤ। ਨਹਿਰ ਤੇ ਨਹਾਉਣ ਲੱਗਿਆਂ ਫਿਸਲ ਗਿਆ ਸੀ ਪੈਰ, ਡੁੱਬਦਾ ਵੇਖਦੇ ਰਹੇ ਲੇਬਰ ਵਾਲੇ, ਨਹੀਂ ਬਚਾ ਸਕੇ ਨੌਜਵਾਨ ਦੀ ਜਾਨ। 3 ਦਿਨ ਪਹਿਲਾਂ ਹੀ ਬੜੇ ਚਾਵਾਂ ਨਾਲ ਆਪਣੇ ਪਿਤਾ ਅਤੇ ਲੇਬਰ ਨਾਲ ਪਹੁੰਚਿਆ ਸੀ ਹਰਿਆਣੇ। ਮ੍ਰਿਤਕ ਗੁਰਸ਼ਾਨ ਸਿੰਘ ਦਾ ਪਿੰਡ ਲਾਲੇਨੰਗਲ 'ਚ ਕੀਤਾ ਅੰਤਿਮ ਸੰਸਕਾਰ, ਹਰ ਅੱਖ ਹੋਈ ਨਮ। ਪਰਿਵਾਰ ਦਾ ਰੋ ਰੋ ਬੁਰਾ ਹਾਲ, ਪੂਰਾ ਪਿੰਡ ਸਦਮੇ ਅਤੇ ਸ਼ੋਕ 'ਚ ਡੁੱਬਿਆ। ਫਤਿਹਗੜ੍ਹ ਚੂੜੀਆਂ ਨਜ਼ਦੀਕ ਪਿੰਡ ਲਾਲੇਨੰਗਲ ਤੋਂ 3 ਦਿਨ ਪਹਿਲਾਂ 10ਵੀਂ ਜਮਾਤ 'ਚ ਪੜ੍ਹਦਾ ਨੌਜਵਾਨ ਗੁਰਸ਼ਾਨ ਸਿੰਘ ਉਮਰ 16 ਸਾਲ ਆਪਣੇ ਪਿਤਾ ਪਰਮਜੀਤ ਸਿੰਘ ਅਤੇ 6 ਲੇਬਰ ਵਾਲੇ ਵਿਅਕਤੀਆਂ ਨਾਲ ਹਰਿਆਣੇ ਦੇ ਰੋਹਤਕ ਜ਼ਿਲ੍ਹੇ ਦੇ ਕਸਬਾ ਬਾਦਲੀ ਵਿਖੇ ਰੀਪਰ ਨਾਲ ਤੂੜੀ ਬਣਾਉਣ ਗਿਆ ਸੀ ਅਤੇ ਉੱਥੇ ਜਾਂਦਿਆਂ ਹੀ ਕਸਬਾ ਬਾਦਲੀ ਨਜ਼ਦੀਕ ਪਿੰਡ ਝਿੱਜਰ ਦੀ NCR ਨਹਿਰ 'ਚ ਨਹਾਉਣ ਚਲਾ ਗਿਆ, ਜਿੱਥੇ ਉਸ ਦਾ ਪੈਰ ਫਿਸਲਣ ਕਾਰਨ ਨੌਜਵਾਨ ਗੁਰਸ਼ਾਨ ਸਿੰਘ ਦੀ ਪਾਣੀ ਵਿੱਚ ਡੁੱਬਣ ਨਾਲ ਮੌਤ ਹੋਣ ਦੀ ਖਬਰ ਹੈ।
ਸਾਡੇ ਪਿੰਡ ਦੇ ਨੌਜਵਾਨ ਛੋਟਾ ਬੱਚਾ ਜਿਹੜਾ ਹਰਿਆਣੇ 'ਚ ਗਿਆ ਸੀਗਾ ਰੀਪਰ ਲੈ ਕੇ, ਡੈਥ ਹੋ ਗਈ। ਕਿਸ ਤਰ੍ਹਾਂ ਹੋਇਆ?
ਬਾਠ ਸਾਹਿਬ, ਬੜੀ ਦੁਖਦਾਈ ਦੀ ਘਟਨਾ ਹੋਈ ਹੈ। ਸਾਰਾ ਨਗਰ ਸੋਗ ਦੀ ਲਹਿਰ 'ਚ ਹੈ। ਸਾਡੇ ਬੜੇ ਸਤਿਕਾਰਯੋਗ ਪਰਮਜੀਤ ਸਿੰਘ, ਉਹਨਾਂ ਦਾ ਬੇਟਾ ਗੁਰਸ਼ਾਨ। ਪਰਮਜੀਤ ਅਕਸਰ ਹੀ ਮਤਲਬ ਹਰਿਆਣੇ ਸੀਜ਼ਨ ਲਾਉਣ ਆਪਣਾ ਮਤਲਬ ਤੂੜੀ ਦਾ ਜਾਂਦਾ ਸੀ। ਐਤਕੀ ਬੇਟਾ ਜਿੱਦ ਕਰ ਗਿਆ ਵੀ ਪਾਪਾ, ਮੈਂ ਵੀ ਤੁਹਾਡੇ ਨਾਲ ਜਾਣਾ। ਜਦੋਂ ਉੱਥੇ ਗਏ ਨੇ ਤੇ ਸ਼ਾਮ ਦਾ ਟਾਈਮ ਸੀ ਤੇ ਇਹਨਾਂ ਦੇ ਨਾਲ ਇਹਨਾਂ ਦੀ ਲੇਬਰ ਹੀ ਚਾਰ ਬੰਦੇ ਗਈ। ਉਹ ਲੇਬਰ ਨੂੰ ਲੈ ਕੇ ਤੇ ਬੇਟਾ ਇਹਨਾਂ ਦਾ ਲਾਗੇ ਨਹਿਰ ਕੋਈ ਪੈਂਦੀ, ਉੱਥੇ ਚਲ ਗਿਆ। ਦੱਸਦੇ ਆ ਵੀ ਉੱਥੇ ਕੱਪੜੇ ਧੋਂਦਿਆਂ ਉਹ ਚਾਰ ਬੰਦੇ ਨਹਾਉਣ ਲੱਗੇ ਨੇ। ਇਹਦਾ ਹੁਣ ਪੈਰ ਫਿਸਲ ਗਿਆ ਜਾਂ ਕਿਸੇ ਨੇ ਸ਼ੈਤਾਨੀ ਕਰਤੀ ਜਾਂ ਉੱਥੇ ਫੋਟੋ ਖਿੱਚਦਿਆਂ, ਪਤਾ ਨਹੀਂ ਵੀ ਉਹ ਕੀ ਭਾਣਾ ਵਰਤਿਆ, ਜਿਹੜਾ ਗੁਰਸ਼ਾਨ ਹੈ ਨਹਿਰ ਦੇ ਵਿੱਚ ਚਲਾ ਗਿਆ। ਜਾਣ ਤੋਂ ਬਾਅਦ ਉਹਦੇ ਪਾਪਾ ਨੂੰ ਫੋਨ ਕੀਤਾ ਨਾ ਵੀ ਤੁਹਾਡਾ ਗੁਰਸ਼ਾਨ ਜਿਹੜਾ ਉਹ ਨਹਿਰ ਦੇ ਵਿੱਚ ਆ।
ਉਹ ਕੰਮ ਤੇ ਹਨ?
ਉਹ ਕੰਮ ਤੇ। ਜਦੋਂ ਉਹ ਕੰਮ ਤੋਂ ਆਏ ਨੇ ਤੇ ਪਿਤਾ ਜੀ ਉਹ ਉਹਨਾਂ ਦੇ ਕੋ ਪਰਮਜੀਤ ਕੋ ਜਿਹੜੇ ਹਾਲਾਤ ਉਹ ਦੇਖੇ ਨਹੀਂ ਗਏ ਤੇ ਉਹ ਸਿੱਧਾ ਨਹਿਰ ਦੇ ਵਿੱਚ ਗਿਆ ਤੇ ਦੱਸਦੇ ਆ ਗਲੇ ਤੱਕ ਇਹਨੂੰ ਪਾਣੀ ਆ ਗਿਆ ਤੇ ਉੱਥੋਂ ਦੀ ਪੁਲਿਸ ਫੋਰਸ ਨੇ ਇਹਨੂੰ ਬਾਹਰ ਕੱਢਿਆ। ਉੱਥੋਂ ਫਿਰ ਅਗਲੇ ਦਿਨ ਜਿਹੜੇ ਮਤਲਬ ਆਪਣੇ ਤਰਦੇ ਨੇ ਉਹ ਆਏ ਨੇ, ਮਹਿਕਮਾ ਆਇਆ ਵਾ, ਉਹਨਾਂ ਫਿਰ ਜਿਹੜੀ ਲਾਸ਼ ਹੈ ਪਾਣੀ ਦੇ ਕੱਢੀ।
ਹਾਂਜੀ ਭਾਜੀ।
ਸਾਡੇ ਨਗਰ ਦੇ ਸਾਡੇ ਛੋਟੇ ਵੀਰ ਸਰਦਾਰ ਪਰਮਜੀਤ ਸਿੰਘ ਜੀ ਨੰਬਰਦਾਰ ਜੀ, ਜਿਨ੍ਹਾਂ ਦਾ ਬੇਟਾ ਗੁਰਸ਼ਾਨ ਛੋਟੀ ਉਮਰ 'ਚ ਹੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ। ਮਾਪਿਆਂ ਵਾਸਤੇ ਬਹੁਤ ਵੱਡੀ ਸੱਟ ਹੈ। ਸਾਰਾ ਨਗਰ ਇਸ ਵੇਲੇ ਸੋਗ ਦੇ ਵਿੱਚ ਆ, ਕਿਉਂਕਿ ਅਚਾਨਕ ਜਦੋਂ ਇਦਾਂ ਦੀ ਮੌਤ ਹੁੰਦੀ ਆ ਨਾ, ਤਾਂ ਹਰ ਇੱਕ ਬੰਦਾ ਇਹਨੂੰ ਐਕਸੈਪਟ ਨਹੀਂ ਕਰਦਾ। ਇਹ ਭਾਣੇ ਤੋਂ ਬਾਹਰ ਦੀਆਂ ਗੱਲਾਂ ਹੋ ਜਾਂਦੀਆਂ ਤੇ ਅਸੀਂ ਤਾਂ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ ਖੜੇ ਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਬਾਕੀ ਇਹ ਘਾਟਾ ਜਿਹੜਾ ਇਹ ਪੂਰਾ ਹੋਣ ਵਾਲਾ ਨਹੀਂ ਹੈਗਾ। ਧੰਨਵਾਦ।
ਕੀ ਨਾਂ ਤੁਹਾਡਾ?
ਸਰਵਣ ਸਿੰਘ ਜੀ।
ਕੀ ਲੱਗਦਾ ਤੁਹਾਡਾ?
ਮੇਰਾ ਭਾਂਜਾ ਹੈ।
ਕੀ ਗੱਲ ਹੋਈ?
ਇਹ ਜੀ ਸਾਨੂੰ ਨਾ ਫੋਨ ਆਇਆ ਕੋਈ ਸ਼ਾਮੀ 8 ਵਜੇ ਰਾਤ ਨੂੰ ਤੇ ਅਸੀਂ ਵੱਲੇ ਤੋਂ ਤੁਰ ਪਏ ਆ 8 ਵਜੇ। 8 ਵਜੇ ਤੁਰੇ, ਪਹੁੰਚਦਿਆਂ ਪਹੁੰਚਦਿਆਂ ਸਾਨੂੰ ਕੋਈ ਦਿਨ ਦੇ 7 ਵੱਜ ਗਏ। 7 ਵਜੇ ਪਹੁੰਚੇ ਆ ਤੇ ਇਹ ਜਾਂਦਿਆਂ ਨੂੰ ਗੋਤਾਖੋਰਾਂ ਦੇ ਵੀ ਪੁਲਿਸ ਦੇ ਮੁਲਾਜ਼ਮ ਵੀ ਉੱਥੇ ਖੜੇ ਸੀ।
ਕਿਹੜੀ ਜਗ੍ਹਾ ਸੀ?
ਇਹ ਝਿੱਜਰ ਪਿੰਡ ਹੈ, ਝਿੱਜਰ ਨਹਿਰ ਹਰਿਆਣੇ ਦੇ ਵਿੱਚ। ਤੇ ਉੱਥੇ ਜਦੋਂ ਅਸੀਂ ਜਾ ਕੇ ਵੇਖਿਆ ਤੇ ਗੋਤਾਖੋਰਾਂ ਵੀ ਆਪਣੀ ਤਿਆਰੀ ਡੇ ਕਰਨ, ਇਹਨਾਂ ਜਾ ਕੇ ਫੋਲਿਆ ਫਾਲਿਆ ਤੇ ਥੋੜੀ ਜਿਹੀ ਜਗ੍ਹਾ 'ਚ ਅਸੀਂ ਉਹ ਚਲਾਇਆ ਵਾ ਤੇ ਉੱਥੋਂ ਨਹੀਂ ਕੋਈ ਮਿਲਿਆ। ਅਸੀਂ ਵੀ ਦੂਰ ਤੱਕ ਚਲਾਉਂਦੇ ਰਹੇ ਆ ਤੇ ਇਹ ਜਿੱਥੋਂ ਕੋਈ ਭਾਂਜਾ ਸਾਡਾ ਪੈਰ ਉਹਦੇ ਵੀ ਧੱਕਾ ਦਿੱਤਾ ਜਾਂ ਕਿਸ ਤਰ੍ਹਾਂ ਵਾ, ਉੱਥੋਂ ਨਹਿਰ ਤੋਂ ਦੋ ਕੁ ਸਟੈਪ ਗਾਂਹ ਥੋੜਾ ਜਿਹਾ ਜਾ ਕੇ ਉੱਥੇ ਮੂਧਾ ਪਿਆ। ਕੋਈ ਦੂਰ ਜ਼ਿਆਦਾ ਨਹੀਂ ਗਿਆ, ਕੋਈ ਅੱਗੇ ਨਹੀਂ ਗਿਆ। ਫਿਰ ਅਸੀਂ ਉੱਥੋਂ ਘੰਟੇ, 2-3 ਘੰਟੇ ਲੱਭਦੇ ਰਹੇ ਦੂਰ ਦੂਰ ਤੱਕ ਤੇ ਸਾਨੂੰ ਉੱਥੋਂ ਲਾਗੋਂ ਹੀ ਮਿਲ ਪਿਆ, ਜਿੱਥੇ ਡਿੱਗਾ ਥੋੜਾ ਜਿਹਾ ਨਾਲ ਪੰਜ ਚਾਰ ਕਰਮਾ ਫੁੱਟ ਵੀ ਜਿਵੇਂ ਇਸ ਤਰ੍ਹਾਂ ਮਿਲ ਗਿਆ। ਜਿਹੜੇ ਬੰਦੇ ਨਾਲ ਗਏ ਸੀ, ਉਹ ਚਾਰ ਬੰਦੇ ਸੀ, ਛੇ ਬੰਦੇ ਸੀ। ਚੌਰ ਬੰਦੇ ਜਿਹੜੇ ਵੀ ਨਾਲ ਉਹਦੇ ਵੀ ਕਹਿੰਦੇ ਸੀ ਨਹਾਉਣ ਡੇ ਆ, ਉਹ ਉੱਥੋਂ ਜਦੋਂ ਡਿੱਗ ਪਿਆ ਤੇ ਪਤਾ ਨਹੀਂ ਵੀ ਉਹ ਲਾਗੇ ਇੱਕ ਬਜ਼ੁਰਗ ਸੀ, ਉਹ ਉੱਥੋਂ ਉਧਰ ਦਾ ਹੀ, ਯੂਪੀ ਦਾ ਹੀ, ਤਿੰਨ ਚਾਰ ਜਣੇ ਸੀ। ਉਹਨਾਂ ਆਖਿਆ ਵੀ ਜਦੋਂ ਇਹ ਡਿੱਗਾ ਤੇ ਜਾਂ ਇਹਨੂੰ ਧੱਕਾ ਦਿੱਤਾ ਵਾ ਤੇ ਇਹਨਾਂ ਮੁੰਡਿਆਂ ਨੇ ਉਹ ਮਾਰਦਾ ਰਿਹਾ, "ਫੜ ਲਓ ਮੈਨੂੰ।" ਉਹ ਬਜ਼ੁਰਗ ਕਹਿੰਦਾ ਵੀ ਮੈਂ ਆਵਾਜ਼ ਦਿੱਤੀ ਆ ਵੀ ਮੁੰਡੇ ਨੂੰ ਫੜੋ, ਮੁੰਡੇ ਨੂੰ ਫੜਿਆ। ਆਂਦਾ ਵੀ ਇਹਨਾਂ ਚੌਂ ਜਣਿਆਂ ਕੁਛ ਨਹੀਂ ਕੀਤਾ, ਜਾਣੇ ਕਿ ਜਾਂ ਇਹ ਵੀ ਮੋਬਾਈਲ ਲੈ ਕੇ ਉਹਦੀ ਵੀਡੀਓ ਬਣਾਉਂਦੇ ਰਹੇ ਆ। ਵੀਡੀਓ ਬਣਾਉਂਦੇ ਰਹੇ ਤੇ ਮੁੜ ਕੇ ਉਹਨਾਂ ਮੁੜ ਕੇ ਥੋੜਾ ਜਿਹਾ ਗਾਂਹ ਜਾ ਕੇ ਉਹਦਾ ਸਾਨੂੰ ਕਿਲੋਮੀਟਰ ਤੋਂ ਜਾ ਕੇ ਉਹਦੇ ਕੱਪੜੇ ਮਿਲੇ, ਮੈਨੂੰ ਮਿਲੇ ਆ, ਮੈਂ ਤੇ ਮੇਰਾ ਜਵਾਈ ਸੀ, ਤੇ ਸਾਨੂੰ ਉੱਥੋਂ ਮਿਲੇ। ਇੱਕ ਜਨਾਨੀ ਨੇ ਦੱਸਿਆ ਵੀ ਆਹ ਜਿਹੜੇ ਮੁੰਡੇ ਚਾਰ ਸੀ, ਇਹ ਕੱਪੜੇ ਫੜ ਕੇ ਤੇ ਇੱਥੇ ਛੱਡ ਕੇ ਐ ਨੂੰ ਭੱਜ ਗਏ ਆ, ਇੱਕ ਸਾਈਡ ਨੂੰ ਭੱਜ ਗਏ ਆ। ਉਹ ਮੁੜ ਕੇ ਮੁੰਡੇ ਨਹੀਂ ਮਿਲੇ। ਜਿਹੜੇ ਦੋ ਜਣੇ ਨਾਲ ਗਏ ਸੀ, ਉਹਨੂੰ ਮੈਂ ਪੁੱਛਿਆ ਉਹਨਾਂ ਨੂੰ, ਮੈਂ ਉਹ ਕਿੱਥੇ ਆ ਵੀ? ਇੱਕ ਪਹਿਲਾਂ ਉਹਨੇ ਬਿਆਨ ਦਿੱਤਾ, ਆਂਦਾ ਕਿ ਉਹ ਟ੍ਰੇਨੇ ਬਹਿ ਕੇ ਅੰਮ੍ਰਿਤਸਰ ਚਲ ਗਏ ਆ। ਮੁੜ ਕੇ ਇੱਕਦਮ ਮੁੱਕਰ ਗਿਆ। ਉਹਨਾਂ ਦਾ ਕਿਹੜਾ ਕੋਈ ਉਹਨਾਂ ਨਾਲ ਵੈਰ ਸੀ ਵੀ ਜਾਂ ਕੋਈ ਗੱਲ ਸੀ, ਸਾਨੂੰ ਨਹੀਂ ਪਤਾ। ਇੱਕਦਮ ਮੁੱਕਰ ਗਏ। ਇੱਕ ਦੋ ਮੈਂ ਥੱਪੜ ਵੀ ਮਾਰੇ ਉਹਨਾਂ। ਬਸ ਇੰਨੀ ਗੱਲ ਹੈ ਜੀ।
ਅਸੀਂ ਹਰਿਆਣੇ ਗਏ ਹਾਂ ਤੂੜੀ ਬਣਾਉਣ ਵਾਸਤੇ। ਪਹੁੰਚ ਗਏ, ਰਾਤ 1:30 ਵਜੇ ਪਹੁੰਚੇ ਹਾਂ। ਸਾਰੀ ਦਿਹਾੜੀ ਆਪਾਂ ਕੰਮ ਕੁਮ ਕਰਦੇ ਰਹੇ ਆਪਣਾ। ਸ਼ਾਮੀ ਆਂਦੇ ਅਸੀਂ ਨਹਾਉਣਾ ਵਾ। ਮੈਂ ਕਿਹਾ ਪੁੱਤ ਇੱਥੇ ਨਹਾ ਲਓ, ਬੱਚੇ ਕਹਿੰਦੇ ਪਾਣੀ ਗੰਦਾ ਵਾ। ਅਸੀਂ ਖੂਹੀ ਤੇ, ਮੈਂ ਕਿਹਾ ਖੂਹੀ ਤੇ ਚੱਲ ਜਾਓ। ਮੈਂ ਨਹਿਰ ਤੇ ਨਾ ਜਾਇਓ। ਉਹ ਨਹਿਰ ਤੇ ਚੱਲ ਗਏ, ਚੌਧਰੀ ਲੱਗ ਗਏ ਉਹਨਾਂ ਨੂੰ। ਤੇ ਪਤਾ ਨਹੀਂ ਲੱਗਾ ਕੀ ਬਣਿਆ ਫਿਰ।
ਕਿੰਨੇ ਜਾਣੇ?
ਛੇ ਜਾਣੇ ਨਾਲ ਸੀ, ਸਤਵਾਂ ਇਹ ਟਰੈਕਟਰ ਲੈ ਕੇ ਗਏ ਆ। 15, 14.5 ਸਾਲਾਂ ਦਾ, 15 ਪੂਰੇ ਹੋ ਚੱਲੇ ਸੀ। ਨੌਵੀਂ ਕੀਤੀ, 10ਵੀਂ ਚ ਹੋਇਆ ਐਤਕਾਂ। ਤੇ ਪਾਪਾ, ਹਾਂਜੀ।
ਜਿਹੜੇ ਦੂਜੇ ਸੀ, ਉਹ ਵੀ ਨਹਾਉਂਦੇ ਸੀ?
ਉਹਨਾਂ ਨਹਾ ਲਿਆ, ਮਗਰੋਂ ਇਹ ਨਹਾਉਂਦੇ ਆ ਸੀ।
ਪੈਰ ਤਾਂ ਨਹੀਂ ਗਏ?
ਪਤਾ ਨਹੀਂ ਜੇ ਕੀ ਚੱਕਰ ਬਣਿਆ ਜੇ, ਮੈਂ ਤੇ ਉੱਥੇ ਨਹੀਂ, ਮੈਂ ਤੇ ਅੱਧੇ ਘੰਟੇ ਬਾਅਦ ਪਤਾ ਲੱਗਾ ਜੀ।
ਤੁਸੀਂ ਬਾਹਰ ਕੰਮ ਕਰਦੇ ਸੀ?
ਨਹੀਂ, ਮੈਂ ਉੱਥੇ ਹੀ ਹਾਂ ਜਿੱਥੇ ਅਸੀਂ ਗਏ ਆ, ਜਿੱਥੇ ਰਹਿੰਦੇ ਆ, ਉਹ ਕੋਠੇ ਤੇ ਆ, ਮੇਰੇ ਕੋਲ 1.5 ਕਿਲੋਮੀਟਰ ਹਟਵਾਂ ਚੱਲ ਗਏ ਨਹਾਉਣ। ਹਾਂਜੀ।
ਜਿੱਥੇ ਤੁਸੀਂ ਕੰਮ ਕਰਦੇ ਹੋ, 1.5 ਕਿਲੋਮੀਟਰ।
ਅੱਛਾ, ਚਲਾਇਆ ਨਹੀਂ ਅਜੇ ਕੰਮ, ਅਜੇ ਤੇ ਖਿਲਾਰਿਆ ਹੀ ਜਾ ਕੇ। ਸਵੇਰੇ ਖਿਲਾਰਿਆ ਵਾ, ਸਵੇਰੇ ਸੁੱਤੇ ਉੱਠੇ ਆ। ਰੋਟੀ ਰਾਟੀ ਉਹਨੇ ਬਣਾਈ, ਆਪੇ ਹੀ ਬਣਾ ਕੇ ਖਵਾਈ, ਸਾਨੂੰ ਵੀ ਖਵਾਈ ਆ। ਆਪ ਵੀ ਖਾਧੀ ਆ, ਚਾਹ ਵੀ ਦੋ ਵਾਰੀ ਪਿਆਈ ਸਾਨੂੰ ਬਣਾ ਕੇ।
ਪੰਜਾਬ ਚੋਂ ਸੱਤ ਜਣੇ ਗਏ ਸੀ?
ਪੰਜਾਬ 'ਚ ਸੱਤ ਜਣੇ ਗਏ।
ਦੂਜੇ ਕਿੱਥੋਂ ਦੇ ਸੀ?
ਉਹ ਡੋਗਰਾਂ ਦੇ।
ਕਿੰਨੇ ਜਣੇ?
ਛੇ ਜਣੇ ਉਹ। ਛੇ ਜਣੇ।
ਕੋਸ਼ਿਸ਼ ਨਹੀਂ ਕੀਤੀ ਬਚਾਉਣ ਦੀ?
ਉਹ ਭੱਜ ਹੀ ਆਏ ਆ, ਉੱਥੋਂ ਹੀ ਭੱਜ ਆਏ ਚਾਰ ਜਣੇ, ਦੋ ਜਣੇ ਰਹਿ ਗਏ, ਚਾਰ ਜਣੇ ਭੱਜ ਆਏ ਆ।
ਤੁਹਾਨੂੰ ਕਿਸ ਤਰ੍ਹਾਂ ਉੱਥੇ ਪਤਾ ਲੱਗਾ?
ਮੈਂ ਫੋਨ ਕਰਦਾ ਰਿਹਾ, ਫੋਨ ਚੁੱਕਦੇ ਨਹੀਂ। ਚੌਧਰੀ ਮੁੜ ਕੇ ਦੂਜੇ ਨੇ ਇੱਕ ਨੇ ਫੋਨ ਚੁੱਕਿਆ, ਵੀਰ ਆਹ ਗੱਲ ਹੋ ਗਈ। ਮੈਂ ਭੱਜ ਕੇ ਅਸੀਂ ਗਏ ਆ, ਜਾ ਕੇ ਵਿੱਚ ਪਾਣੀ ਦੇ ਵੀ ਵੜੇ ਆ, ਪਰ ਪੁਲਿਸ ਵਾਲਿਆਂ ਨਹੀਂ ਵੜਨ ਦਿੱਤਾ। ਨਹਿਰ ਬੜੀ ਡੂੰਘੀ ਸੀ, ਉਹਨਾਂ ਕੱਢਿਆ ਹੀ ਨਹੀਂ ਆ, ਤਾਂ ਉੱਥੇ ਪਤਾ ਨਹੀਂ ਲੱਗਾ ਕੀ ਬਣਿਆ।
ਲਾਸ਼ ਅਗਲੇ ਦਿਨ?
ਹਾਂਜੀ, ਅਗਲੇ ਦਿਨ ਸਵੇਰੇ ਮਿਲੀ ਜੀ। ਉਹ ਟੋਬੇ ਆਏ, ਉਹਨਾਂ ਕੱਢੀ ਤੇ 3 ਦਿਨ ਰੁਕ ਕੇ, 3 ਘੰਟੇ ਲੱਗੇ ਉਹਦੇ।
ਇਹਨੇ ਜਿੱਦ ਕਰਕੇ ਗਿਆ?
ਕਹਿੰਦਾ ਮੈਂ ਜਾਣਾ ਐਤਕਾਂ, ਪੱਕਾ ਵੀ ਨਹੀਂ ਆਂਦਾ, ਕੋਈ ਗੱਲ ਨਾ ਆਖੋ ਨਹੀਂ ਵੀ ਜਾਵਾਂਗਾ। ਤੇ ਜਿੱਦ ਕਰੀ, ਮੈਂ ਚੱਲ ਚੱਲ ਜਾਂਦਾ, ਜੇ ਬਹੁਤੀ ਗੱਲ ਕਰਦਾ ਆ ਜਾਈਂ, 2-3 ਦਿਨ ਨੂੰ ਘਲਾ ਦਾਂਗਾ ਵਾਪਸ, ਹੋਰ ਕੀ ਹੋਵੇਗਾ। ਨਹੀਂ ਰੁਕਿਆ ਨਹੀਂ।